ਬੀਜੇਪੀ ਦਾ ਜਿਹੜਾ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ, ਉਹਨੂੰ ਕਿਵੇਂ ਦੇਖ ਰਹੇ ਹੋ?
ਵਿਰੋਧ ਕੋਈ ਨਹੀਂ ਹੈ ਜੀ, ਇਹ ਬੀਜੇਪੀ ਪਾਰਟੀ ਵੱਲੋਂ ਬਹੁਤ ਜ਼ਿਆਦਾ ਸਮਰਥਨ ਹੈ। ਕੋਈ ਵਿਰੋਧ ਨਹੀਂ, ਡੰਮੀਆਂ ਬੈਠੀਆਂ ਨੇ, ਪੇਡ ਕਹਿੰਦੇ ਆ ਜਿਨ੍ਹਾਂ ਨੂੰ, ਉਹ ਬੈਠੀਆਂ। ਅਸਲੀ ਕਿਸਾਨ ਪਤਾ ਟਾਈਮ ਹੀ ਨਹੀਂ ਹੈ। ਜਿੱਥੇ ਗੇਜਾ ਰਾਮ ਵਾਲਮੀਕੀ ਆ ਗਏ, ਕੋਈ ਨਹੀਂ ਆਉਂਦਾ ਇਹਨਾਂ ਦੇ ਮੂਹਰੇ, ਸਭ ਫੈਲ ਹੈ ਇਹਨਾਂ ਮੂਹਰੇ। ਇਹ ਪੇਡ ਬੈਠੇ ਨੇ, ਪੇਡ ਤਾਂ ਹੁਣ ਪਾਰਟੀਆਂ ਨੇ ਬਿਠਾਏ ਵੇ ਹੁੰਦੇ ਨੇ। ਜਦੋਂ ਪਾਰਟੀਆਂ ਬਿਠਾਣਗੀਆਂ ਉਦੋਂ ਬੋਲਣਗੇ, ਪਾਰਟੀਆਂ ਪਿੱਛੋਂ ਬਿਠਾਏ ਵੇ ਹੁੰਦੇ ਆ। ਅਸਲੀ ਕਿਸਾਨ ਪਤਾ ਟਾਈਮ ਹੀ ਨਹੀਂ ਹੈਗਾ।
ਦਿਹਾੜੀ ਤੇ ਲੈਂਦਾ ਗਿਆ। ਤੇ ਪੇਡ ਨੇ ਫਿਰ ਅੱਥਰੂ ਗੈਸ ਦੇ ਗੋਲੇ ਕਿਉਂ ਸਿੱਟੇ ਨੇ ਉਧਰੋਂ ਹਰਿਆਣਾ ਨੇ?
ਕੋਈ ਨਹੀਂ, ਉਹ ਵੀ ਪਾਰਟੀਆਂ ਨੇ ਕਰਾਏ ਗਏ ਆ।
ਕਿ ਅੱਜ ਉਹ ਹਰੇ ਰੰਗ ਦਾ ਝੰਡਾ ਚੱਕ ਕੇ ਤੇ ਹਰੇ ਰੰਗ ਦੀ ਪੱਗ ਬੰਨ੍ਹ ਕੇ ਸਾਡਾ ਬੀਜੇਪੀ ਪਾਰਟੀ ਦਾ ਵਿਰੋਧ ਕਰਦੇ ਨੇ ਤੇ ਦੂਜੇ ਦਿਨ ਉਹ ਕਦੇ ਅਕਾਲੀ ਦਲ ਦੀ ਮੀਟਿੰਗ ਕਰਾਉਂਦੇ ਨੇ ਤੇ ਕਦੇ ਆਮ ਆਦਮੀ ਦੀ ਮੀਟਿੰਗ ਕਰਾਉਂਦੇ ਨੇ। ਇਹ ਤੋਂ ਆਪਾਂ ਨੂੰ ਸਾਫ਼ ਨਜ਼ਰ ਆਉਂਦਾ ਹੈ ਕਿ ਵਿਰੋਧ ਕੌਣ ਕਰ ਰਹੇ ਨੇ। ਕਿਸਾਨ ਸਾਡਾ ਕੋਈ ਵਿਰੋਧੀ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ Pendu TV ਦੇਖ ਰਹੇ ਹੋ। ਲੋਕ ਸਭਾ ਦੀਆਂ ਵੋਟਾਂ ਆਉਂਦੀਆਂ ਨੇ, 1 ਜੂਨ ਨੂੰ ਵੋਟਾਂ ਪੈਣੀਆਂ ਤੇ 4 ਜੂਨ ਨੂੰ ਰਿਜ਼ਲਟ ਆਉਣਾ ਤੇ ਵੱਖੋ ਵੱਖ ਫਤਿਹਗੜ੍ਹ ਸਾਹਿਬ ਤੋਂ ਵੱਖੋ ਵੱਖ ਪਾਰਟੀਆਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ ਤੇ ਅੱਜ ਬੀਜੇਪੀ ਗੇਜਾ ਰਾਮ ਵੱਲੋਂ ਪੱਤਰ ਭਰੇ ਜਾਣੇ, ਕਿਉਂਕਿ ਉਹ ਉਮੀਦਵਾਰ ਘੋਸ਼ਿਤ ਕੀਤੇ ਗਏ ਨੇ ਬੀਜੇਪੀ ਪਾਰਟੀ ਵੱਲੋਂ। ਗੱਲਬਾਤ ਕਰਦੇ ਹਾਂ ਸਮਰਥਕਾਂ ਨਾਲ, ਕਿਵੇਂ ਦੇਖਦੇ ਹੋ ਬੀਜੇਪੀ ਦਾ ਜਿਹੜਾ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ, ਉਹਨੂੰ ਕਿਵੇਂ ਦੇਖ ਰਹੇ ਹੋ?
ਵਿਰੋਧ ਕੋਈ ਨਹੀਂ ਹੈ ਜੀ, ਇਹ ਬੀਜੇਪੀ ਪਾਰਟੀ ਵੱਲੋਂ ਬਹੁਤ ਜ਼ਿਆਦਾ ਸਮਰਥਨ ਹੈ। ਕੋਈ ਵਿਰੋਧ ਨਹੀਂ, ਡੰਮੀਆਂ ਬੈਠੀਆਂ ਨੇ, ਪੇਡ ਕਹਿੰਦੇ ਆ ਜਿਨ੍ਹਾਂ ਨੂੰ, ਉਹ ਬੈਠੀਆਂ। ਅਸਲੀ ਕਿਸਾਨ ਪਤਾ ਟਾਈਮ ਹੀ ਨਹੀਂ ਹੈ।
ਨਹੀਂ, ਕਿਸਾਨ ਉਰੇ ਕਹਿੰਦੇ ਧਰਨਾ ਚੱਕਿਆ ਗਿਆ, ਵਿਰੋਧ ਕਰ ਰਹੇ ਸੀ, ਪੁਲਿਸ ਨੇ ਧਰਨਾ ਚੱਕਿਆ, ਕਿਉਂ ਇੰਨਾ ਵਿਰੋਧ ਹੋ ਰਿਹਾ ਪਾਰਟੀ ਦਾ ਪੰਜਾਬ ਦੇ ਵਿੱਚ?
ਕੋਈ ਵਿਰੋਧ ਨਹੀਂ ਹੋਇਆ ਜੀ, ਤੁਹਾਡੇ ਸਾਹਮਣੇ ਹੀ ਹੈ, ਸਾਨੂੰ ਤਾਂ ਕੋਈ ਦਿਖ ਨਹੀਂ ਰਿਹਾ। ਤੁਸੀਂ ਕਹਿ ਰਹੇ ਹੋ ਉਰੇ ਬੈਠੇ, ਸਾਨੂੰ ਤਾਂ ਦਿਖਿਆ ਨਹੀਂ, ਤਾਂ ਪੂਰੇ ਰਾਹ 'ਚ ਆਇਆ, ਇੱਕ ਇੱਕ ਕਿਸਾਨ ਨਹੀਂ ਦਿਖਿਆ ਸਾਨੂੰ ਕਿਤੇ। ਜਿੱਥੇ ਗੇਜਾ ਰਾਮ ਵਾਲਮੀਕੀ ਆ ਗਏ, ਕੋਈ ਨਹੀਂ ਆਉਂਦਾ ਇਹਨਾਂ ਦੇ ਮੂਹਰੇ, ਸਭ ਫੈਲ ਹੈ ਇਹਨਾਂ ਮੂਹਰੇ।
ਤੁਸੀਂ ਕੀ ਲੱਗਦਾ ਕਿੰਨੇ ਸੀਟਾਂ ਲੈ ਕੇ ਆਣਗੇ ਪੰਜਾਬ ਦੇ ਵਿੱਚ?
ਵਾਲਮੀਕੀ ਸਭਾ ਜ਼ਿਲ੍ਹਾ ਪ੍ਰਧਾਨ, ਸੈਂਟਰ ਵਾਲਮੀਕੀ ਇੰਡੀਆ। 13 ਦੀਆਂ 13 ਸੀਟਾਂ ਬੀਜੇਪੀ ਦੀਆਂ ਪੱਕੀਆਂ ਜੀ।
ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ ਤੇ ਲੁਧਿਆਣੇ ਵੀ ਵਿਰੋਧ ਹੋਇਆ, ਅੰਮ੍ਰਿਤਸਰ ਵੀ ਵਿਰੋਧ ਹੋਇਆ, ਕਈ ਜਗ੍ਹਾ ਵਿਰੋਧ ਕਿਉਂ ਹੋ ਰਿਹਾ ਪਾਰਟੀ ਦਾ? ਇਹਦੇ ਬਾਰੇ ਅੰਦੋਲਨ ਲੱਗਿਆ ਵਾ ਕਿਸਾਨਾਂ ਦਾ ਸ਼ੰਭੂ ਬਾਰਡਰ ਤੇ, ਉਹਨੂੰ ਕਿਵੇਂ ਦੇਖਦੇ ਹੋ ਫਿਰ?
ਵਿਰੋਧ ਕਿੱਥੇ, ਇੱਕ ਐਸਸੀ ਭਾਈਚਾਰੇ ਦਾ ਹੀ ਹੋ ਰਿਹਾ। ਹੋਰ ਦਾ ਤੁਸੀਂ ਦੇਖਿਆ ਬੋਰਡ ਬੰਦੇ ਦਾ ਹੋਰ ਵੀ ਬਥੇਰੇ ਖੜੇ ਨੇ, ਉਹਨਾਂ ਦਾ ਕਿਸੇ ਦਾ ਵਿਰੋਧ? ਐਸਸੀਆਂ ਨੂੰ ਉੱਪਰ ਨਹੀਂ ਆਉਣਾ ਚਾਹੁੰਦੇ ਦਿੰਦੇ, ਐਸਸੀਆਂ ਨੂੰ ਘਸਾਉਣਾ ਚਾਹੁੰਦੇ ਆ। ਪਹਿਲਾਂ ਵੀ ਉਹ ਐਸਸੀਆਂ ਨੂੰ ਹੁਣ ਉਦਾਂ ਹੀ ਸਭ ਭਾਲਦੇ ਨੇ ਵੀ ਜਿਵੇਂ ਪਹਿਲਾਂ ਨਾਅਰੇ ਲਾਉਂਦੇ ਸੀ, ਪਿੱਛੇ ਨਾਅਰੇ ਲਾਉਂਦੇ ਹੀ ਰਹਿਣ। ਉਹ ਐਸਸੀ ਨਹੀਂ ਰਹੇ ਹੁਣ, ਐਸਸੀ ਜਾਗ ਚੁੱਕੇ ਆ।
ਨਹੀਂ, ਐਸਸੀ ਦਾ ਫਿਰ ਕਰਮਜੀਤ ਅਨਮੋਲ ਵੀ ਐਸਸੀ ਹੋ ਖੜਾ, ਉਹ ਵੀ ਤਾਂ ਉਹ ਪਾਰਟੀ ਦਾ ਕਿਉਂ ਨਹੀਂ ਹੋ ਰਿਹਾ? ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ ਕਿਉਂ ਨਹੀਂ ਹੋ ਰਿਹਾ?
ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਾਂ ਵੀਰ ਜੀ, ਇਹ ਪੇਡ ਬੈਠੇ ਨੇ, ਪੇਡ ਤਾਂ ਹੁਣ ਪਾਰਟੀਆਂ ਨੇ ਬਿਠਾਏ ਵੇ ਹੁੰਦੇ ਨੇ। ਜਦੋਂ ਪਾਰਟੀਆਂ ਬਿਠਾਣਗੀਆਂ ਉਦੋਂ ਬੋਲਣਗੇ, ਪਾਰਟੀਆਂ ਪਿੱਛੋਂ ਬਿਠਾਏ ਵੇ ਹੁੰਦੇ ਆ। ਅਸਲੀ ਕਿਸਾਨ ਪਤਾ ਟਾਈਮ ਹੀ ਨਹੀਂ ਹੈਗਾ। ਤੁਸੀਂ ਆਪ ਸਮਝਦਾਰ ਹੋ, ਹੈ ਟਾਈਮ ਕਿਹੜਾ ਟਾਈਮ ਚੱਲ ਰਿਹਾ ਹੈ? ਇਸ ਟਾਈਮ ਦਾ ਕਿਸਾਨ ਦਾ ਬੱਚਾ, ਕਿਸਾਨ ਕਿਆ, ਕਿਸਾਨ ਦਾ ਬੱਚਾ ਨਹੀਂ ਵਿਹਲਾ ਹੁੰਦਾ।
ਇਹਦਾ
ਤਾਂ ਕਿਸਾਨ ਨਹੀਂ ਹੈਗੇ ਫਿਰ ਉਹ?
ਕੋਈ ਕਿਸਾਨ ਨਹੀਂ, ਇਹ ਪੇਡ ਹੈ, ਪਾਰਟੀਆਂ ਦੇ ਪੇਡ ਲਾਏ ਹੋਏ ਆ ਉਹਨਾਂ ਹੈ।
ਤੁਸੀਂ ਪੇਡ ਕਹਿੰਦੇ ਹੋ, ਵਿੱਚੇ ਕਹਿੰਦੇ ਵੀ ਜਿਹੜੇ ਰੈਲੀ ਦੇ ਵਿੱਚ ਵੀ ਪੇਡ ਬੰਦੇ ਲੈ ਕੇ ਆਉਂਦੇ ਨੇ, ਦਿਹਾੜੀ ਤੇ ਬੰਦੇ ਲੈ ਕੇ ਆਉਂਦੇ ਨੇ, ਇਹ ਵੀ ਗੱਲ ਸਹੀ ਹੈ?
ਜੇ ਦਿਹਾੜੀ ਵਾਲਾ ਬੰਦਾ
ਕੋਈ ਦਿਹਾੜੀ ਤੇ ਬੰਦਾ ਨਹੀਂ ਆ, ਸਾਰੇ ਵਾਲਮੀਕੀ ਸਭਾ ਦੇ ਮੈਂਬਰ ਹੈ।
ਪ੍ਰਧਾਨ ਜੀ ਦੇ ਨਾਲ ਖੜਨ ਵਾਲੇ ਬੰਦੇ ਨੇ ਸਾਰੇ। ਪ੍ਰਧਾਨ ਜੀ ਨੇ ਅੱਜ ਦੇ ਨਹੀਂ ਸੇਵਾ ਕਰੀ, ਸਾਰੀ ਉਮਰ ਕਾਂਗਰਸ ਚ ਕੱਢਤੀ, ਕਾਂਗਰਸ ਨੇ ਇੱਕ ਵਾਰ ਨਹੀਂ ਪ੍ਰਧਾਨ ਜੀ ਦੀ ਕਦਰ ਪਾਈ ਹੈ। ਬੀਜੇਪੀ ਪਾਰਟੀ ਨੇ 1.5 ਸਾਲ ਚ ਹੋਇਆ ਕਿੱਥੇ ਕਾਂਗਰਸ ਚ ਐਮਐਲਏ।
ਤੇ ਕਿਹਨੂੰ ਟੱਕਰ ਦੇਣਗੇ, ਕਿਹੜੀ ਪਾਰਟੀ ਨਾਲ ਟੱਕਰ ਮੰਨਦੇ ਤੁਸੀਂ?
ਇਹਨਾਂ ਦੇ ਮੂਹਰੇ ਕੋਈ ਟੱਕਰ ਨਹੀਂ ਆਈ ਤੇ ਵਾਲਮੀਕੀ, ਗੇਜਾ ਰਾਮ ਵਾਲਮੀਕੀ ਖੜਿਆ, ਇਹਨਾਂ ਮੂਹਰੇ ਕੋਈ ਟੱਕਰ ਨਹੀਂ ਆਇਆ।
ਇੰਡੀਆ ਲੈਵਲ ਤੇ ਕਿਹਨੂੰ ਦੇਖਦੇ ਹੋ? ਇੰਡੀਆ ਗਠਬੰਧਨ, ਉਹਨਾਂ ਨੇ ਪਾਰਟੀ, ਸਾਰੇ ਪਾਰਟੀਆਂ ਮੋਦੀ ਖਿਲਾਫ ਇਕੱਠੀਆਂ ਹੋ ਗਈਆਂ, ਕੀ ਟੱਕਰ ਮੰਨਦੇ ਹੋ ਵੀ ਮੋਦੀ ਦੀ ਟੱਕਰ ਹੈ ਉਹਨਾਂ ਨਾਲ?
ਕੋਈ ਟੱਕਰ ਨਹੀਂ ਮੋਦੀ ਦੀ। ਇਹਨਾਂ ਦੀ ਤਾਂ ਸਾਰੇ ਹੀ ਪਾਰਟੀਆਂ ਇਕੱਠੀਆਂ ਹੋਣ ਕਾਰਨ ਵੀ ਇਹ ਬੀਜੇਪੀ ਪਾਰਟੀ ਪੰਜਾਬ 'ਚ ਨਾ ਆਵੇ, ਸੈਂਟਰ 'ਚ ਨਾ ਆਵੇ, ਪਰ ਇਹਨਾਂ ਨੂੰ ਮੂੰਹ ਦੀ ਆਪਣੇ ਆਪ ਚਪੇੜ ਖਾਣੀ ਪਏਗੀ।
ਸੈਂਟਰ 'ਚ ਕਿਉਂ ਇੰਨਾ ਮੋਦੀ ਨੂੰ ਕਿਉਂ ਇਹਨੂੰ ਕੰਮ ਵੀ ਕਰਵਾ ਰਿਹਾ ਹੈ? ਕਿਉਂ ਕਹਿ ਰਹੇ ਨੇ ਵੀ ਲੋਕਤੰਤਰ ਖਤਮ ਹੋ ਜਾਊਗਾ ਜੇ ਮੋਦੀ ਜਿੱਤੇਗਾ ਤਾਂ ਰਾਸ਼ਟਰਪਤੀ ਰਾਜ ਲੱਗ ਜਾਊਗਾ, ਲੋਕਤੰਤਰ ਖਤਮ ਹੋ ਜਾਊਗਾ?
ਉਹਨਾਂ ਦੀ ਫਿਰ ਰੋਟੀ ਖੋਈ ਜਾਂਦੀ ਹੈ ਪਾਰਟੀਆਂ ਦੀ, ਆਪਣੀਆਂ ਮੂੰਹ ਤੇ ਰੋਟੀਆਂ ਜਿਹੜੀਆਂ ਬੁਰਕੀਆਂ ਉਹ ਖੋਈਆਂ ਜਾਂਦੀਆਂ। ਉਹ ਤਾਂ ਕਹਿਣਗੇ ਹੀ। ਜਿਹੜੀ ਪਾਰਟੀ ਤੁਸੀਂ ਆਪ ਸਮਝਦਾਰ ਹੋ, ਪੰਜਾਬ ਦੇ ਕਿੰਨੇ ਕੰਮ ਵਧੀਆ ਕਰੇ ਮੋਦੀ ਸਾਹਿਬ ਨੇ। ਪਾਕਿਸਤਾਨ 'ਚ ਸੁਣਿਆ ਸੀ ਲਾਂਘੇ ਦਾ ਕਦੇ? ਕਿੰਨੀਆਂ ਪਾਰਟੀਆਂ ਆਈਆਂ ਕਿ ਮੋਦੀ ਸਾਹਿਬ ਨੇ ਕਰਿਆ ਫਤਿਹਗੜ੍ਹ ਸਾਹਿਬ ਦਾ, ਦੋ ਸਾਹਿਬਜ਼ਾਦਿਆਂ ਦੀ ਦਾ ਹੈ। ਅੱਜ ਤੱਕ ਪਾਰਟੀਆਂ ਕਿੰਨੀਆਂ ਆਈਆਂ, ਕਿਸੇ ਨੇ ਕਰੀ ਹੈ ਛੁੱਟੀ?
ਫਿਰ ਮੰਗ ਕਿਉਂ ਪੂਰੀ ਨਹੀਂ ਕਰ ਰਿਹਾ ਐਮਐਸਪੀ ਦੀ, ਜੋ 32 ਫਸਲਾਂ ਦੀ ਮੰਗ ਕਹਿ ਰਹੇ ਨੇ ਐਮਐਸਪੀ ਦੀ ਕਿਸਾਨ, ਤਾਂ ਹੀ ਧਰਨਾ ਲੱਗਿਆ ਵਾ।
ਵੀਰ ਜੀ, ਉਹ 20% ਆ, ਉਹ ਪਹਿਲਾਂ ਹੀ ਮੈਂ ਤੁਹਾਨੂੰ ਕਹਿ ਕੇ ਹਟਿਆ, ਉਹ ਪੇਡ ਹੈ। ਅਸਲੀ ਕਿਸਾਨ ਬੈਠੇ ਆ ਪਹਿਲਾਂ ਵਾਲੇ, ਜਿਹੜੀਆਂ ਪਹਿਲਾਂ ਜਥੇਬੰਦੀਆਂ ਬੈਠੀਆਂ, 50 ਜਥੇਬੰਦੀਆਂ ਬੈਠੀ ਸੀ, ਹੁਣ ਕਿਹੜੀ ਜਥੇਬੰਦੀ
ਤਾਂ ਫਿਰ ਰੋਡਾਂ ਵਿੱਚ ਖੜ ਗਏ ਨਾ, ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਖੜਿਆ ਏ, ਡੱਲੇਵਾਲ ਤੇ ਸਰਵਨ ਸਿੰਘ ਪੰਧੇਰ।
ਹਾਂਜੀ।
ਕਿਉਂਕਿ ਇੰਨੀਆਂ ਟਰਾਲੀਆਂ, ਇੰਨੀ ਤਾਂ ਲੰਬੀ ਲਾਈਨ ਲੱਗੀ ਹੋਈ, ਤੁਸੀਂ ਕਹਿੰਦੇ ਕਿਸਾਨ ਪੇਡ ਨੇ।
ਉਹ ਪੇਡ ਨੇ ਜੀ, ਜਾ ਕੇ ਦੇਖ ਲਓ ਤੁਸੀਂ ਉੱਥੇ ਜਾ ਕੇ ਦੇਖ ਲਓ, ਸਾਰਾ ਕੁਝ ਹੋ ਰਿਹਾ। ਜੇ ਇੰਨਾ ਅਸਲੀ ਕਿਸਾਨ ਬੈਠਾ ਸੀ ਪਹਿਲਾਂ, ਮੰਨੀ ਨਹੀਂ?
ਜੇ ਪੇਡ ਨੇ ਫਿਰ ਅੱਥਰੂ ਗੈਸ ਦੇ ਗੋਲੇ ਕਿਉਂ ਸੁੱਟੇ ਨੇ ਉਧਰੋਂ ਹਰਿਆਣਾ ਨੇ?
ਕੋਈ ਨਹੀਂ, ਉਹ ਵੀ ਪਾਰਟੀਆਂ ਨੇ ਕਰਾਏ ਗਏ ਆ, ਇਹਨਾਂ ਨੇ ਕੋਈ ਨਹੀਂ।
ਕੇਂਦਰ ਨੇ ਨਹੀਂ ਕਰਾਇਆ?
ਕੋਈ ਕੇਂਦਰ ਨੇ ਨਹੀਂ ਕਰਾਇਆ।
ਕਿਹਨੇ ਕਰਵਾਇਆ? ਖੱਟਰ ਦੀ ਸਰਕਾਰ ਆ ਹਰਿਆਣੇ 'ਚ।
ਪਾਰਟੀਆਂ ਨੇ ਕਰਾਇਆ। ਦੂਜੀ ਪਾਰਟੀਆਂ ਇਹ ਵਿਰੋਧੀ ਆ, ਇਹ ਕਰਵਾਨੀਆਂ ਕੋਲ ਖੜ ਕੇ ਉੱਤੇ। ਉਹਨਾਂ ਨੇ ਤਾਂ ਹੁਣ ਤੱਕ ਦਾ ਗਿਰਿਆ ਨਹੀਂ ਕੋਈ ਗੋਲਾ, ਪਹਿਲਾਂ ਨਹੀਂ ਗਿਰਿਆ ਕੋਈ ਗੋਲਾ। ਇਹ ਤਾਂ ਇਲੈਕਸ਼ਨ ਦੇ ਟਾਈਮ ਆਉਣ ਤੋਂ ਪਹਿਲਾਂ ਇਹ ਪਾਰਟੀਆਂ ਕਰਵਾਨੀਆਂ ਇਹਨਾਂ ਤੋਂ।
ਤੁਸੀਂ ਕੀ ਮਜ਼ਬੂਤੀ ਦੇਖਦੇ ਹੋ ਆਪਣੀ ਪਾਰਟੀ ਦੀ ਇੰਡੀਆ ਦੇ ਵਿੱਚ ਤੇ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਲੈ ਕੇ ਜਾਣਾ?
ਬਹੁਤ ਮਜ਼ਬੂਤੀ ਆ ਜੀ। ਵਾਲਮੀਕੀ ਭਾਈਚਾਰੇ ਦਾ ਬਹੁਤ ਨਾਂ ਰੋਸ਼ਨ ਕਰਿਆ, ਏਅਰਪੋਰਟ ਦਾ ਨਾਂ ਰੱਖਿਆ। ਕਦੇ ਤਾਂ ਸੁਣਿਆ ਤਾਂ ਇੰਨੀਆਂ ਪਾਰਟੀਆਂ ਆਈਆਂ ਵੀ ਵਾਲਮੀਕੀ ਭਗਵਾਨ ਦਾ ਕਦੇ ਨਾਂ ਏਅਰਪੋਰਟ ਦਾ ਹੋ ਸਕਦਾ? ਮੈਂ ਤਾਂ ਆਪਣੀ ਸੋਝੀ 'ਚ ਕਦੇ ਸੁਣਿਆ ਨਹੀਂ ਵੀ ਕਿਸੇ ਪਾਰਟੀ ਨੇ ਇੰਨਾ ਨਾਂ ਰੋਸ਼ਨ ਕਰਿਆ ਵਾਲਮੀਕੀ ਭਾਈਚਾਰਾ। ਇਹ ਸਭ ਦੇ ਮੂੰਹ ਤੇ ਚਪੇੜ ਮਾਰੀ ਆ। ਵੀ ਐਸਸੀ ਭਾਈਚਾਰੇ ਨੂੰ ਕਹਿੰਦੇ ਸੀ ਬੀਜੇਪੀ ਉਹਨਾਂ ਦੇ ਖਿਲਾਫ ਹੈ, ਐਸਸੀ ਭਾਈਚਾਰੇ, ਬੀਜੇਪੀ ਪਾਰਟੀ ਨੇ ਐਸਸੀ ਭਾਈਚਾਰੇ ਦਾ ਨਾਂ ਰੋਸ਼ਨ ਕਰਿਆ ਗੇਜਾ ਰਾਮ ਵਾਲਮੀਕੀ ਨੂੰ ਟਿਕਟ ਦੇ ਕੇ, ਹੰਸਰਾਜ ਹੰਸ ਜੀ ਨੂੰ ਦੇ ਕੇ।
ਚਲੋ ਗੱਲਬਾਤ ਕਰ ਰਹੇ ਹਾਂ, ਤੁਸੀਂ ਵੀ ਰੈਲੀ ਵਿੱਚ ਆਏ ਹੋ, ਕਿੱਥੋਂ ਪਹੁੰਚੇ ਹੋ?
ਹਾਂਜੀ।
ਕਿੱਥੋਂ ਆਏ ਤੁਸੀਂ?
ਰਾਜਪੁਰਾ ਸ਼ਹਿਰ ਜੀ।
ਹੈਂ?
ਰਾਜਪੁਰਾ ਸ਼ਹਿਰ।
ਰਾਜਪੁਰਾ। ਤੁਹਾਡਾ ਹਲਕਾ ਕਿਹੜਾ ਪੈਂਦਾ ਵੈਸੇ?
ਰਾਜਪੁਰਾ ਹੀ ਸ਼ਹਿਰ ਹੈ ਸਰ ਜੀ।
ਤੁਹਾਨੂੰ ਦਿਹਾੜੀ ਤੇ ਲੈਂਦਾ ਗਿਆ?
ਨਹੀਂ ਸਰ।
ਨਹੀਂ, ਫਿਰ ਆਪਣੇ ਹਲਕੇ ਦੇ ਤੂੰ ਕਿਉਂ ਸਪੋਰਟ ਕਰ ਰਹੇ ਹੋ, ਇੱਧਰ ਕਿਉਂ ਆਏ ਹੋ?
ਸਰ, ਮੈਂ ਬਾਲਮੀਕ ਸਮਾਜ ਤੋਂ ਬਿਲੋਂਗ ਕਰਦਾ ਜੀ। ਗੇਜਾ ਰਾਮ ਪ੍ਰਧਾਨ ਜੀ ਸਾਡੇ, ਸਾਡਾ ਕੋਈ ਵੀ ਬੰਦਾ ਇੱਥੇ ਦਿਹਾੜੀ ਤੇ ਨਹੀਂ ਆਇਆ ਜੀ। ਕੋਈ ਬੰਦਾ ਦਿਹਾੜੀ ਤੇ ਨਹੀਂ ਆਇਆ। ਇਹ ਗੇਜਾ ਰਾਮ ਪ੍ਰਧਾਨ ਜੀ ਸਾਡੇ ਬਹੁਤ ਬਹੁਤ ਹੀ ਵਧੀਆ ਪ੍ਰਧਾਨ ਹਨ, ਜਿਨ੍ਹਾਂ ਨੇ ਇੰਨਾ, ਦੇਖੋ ਤੁਹਾਡੇ ਸਾਹਮਣੇ ਹੀ ਦੇਖਣ ਨੂੰ ਮਿਲਦਾ ਤੁਹਾਨੂੰ, ਜਿਹਨਾਂ ਇੰਨਾ ਬੰਦੇ ਖਿੱਚੇ। ਇਹ ਇਹਨਾਂ ਨੇ ਮਿਹਨਤ ਕਰੀ ਹੈ ਜੀ, ਆਪਣੀ ਮਿਹਨਤ ਦੇ ਨਾਲ ਅੱਗੇ ਆਏ ਆ, ਮਿਹਨਤ ਦੇ ਨਾਲ ਆਪਣੀ ਟਿਕਟ ਲੈ ਰਹੇ ਆ।
ਤੁਹਾਨੂੰ ਹਲਕਾ ਫਿਰ ਪਟਿਆਲਾ ਪੈਂਦਾ, ਫਿਰ ਤੁਸੀਂ ਫਤਿਹਗੜ੍ਹ ਸਾਹਿਬ ਸਪੋਰਟ ਕਰ ਰਹੇ ਹੋ, ਇਹ ਕਿਉਂ?
ਦੇਖੋ ਜੀ, ਜਿੱਥੇ ਸਾਡਾ ਪ੍ਰਧਾਨ ਜੀ ਖੜ ਗਏ ਗੇਜਾ ਰਾਮ ਜੀ, ਜਿਨ੍ਹਾਂ ਨੇ ਸਮਾਜ ਵਿੱਚ ਸਾਡੇ ਪਿੱਛੇ ਲੜ ਰਹੇ ਆ, ਸਾਡੇ ਸਮਾਜ ਵਿੱਚ ਹਰ ਟਾਈਮ ਸਾਡੇ ਨਾਲ ਜੁੜੇ ਹੋਏ ਆ, ਅਸੀਂ ਉਹਨਾਂ ਨੂੰ ਕਿੱਥੇ ਛੱਡਾਂਗੇ? ਅਸੀਂ ਉਹਨਾਂ ਦੇ ਨਾਲ ਹੀ ਖੜਾਂਗੇ ਜੀ।
ਪਹਿਲਾਂ ਤੁਹਾਡੇ ਪਾਸੇ ਖੜਦੇ ਰਹੇ ਨੇ?
ਹਾਂਜੀ।
ਤੁਹਾਡੇ ਰਾਜਪੁਰ ਵਾਲੀ ਸਾਈਡ ਖੜਦੇ ਸੀ ਪਹਿਲਾਂ ਇਹ?
ਨਹੀਂ ਜੀ, ਇਹ ਪਹਿਲੀ ਵਾਰ ਖੜ ਰਹੇ ਆ ਜੀ। ਹਾਂਜੀ, ਪਹਿਲੀ ਵਾਰ ਟਿਕਟ ਲੈ ਰਹੇ ਆ।
ਤੁਸੀਂ ਕਿੱਦਾਂ ਜਾਣਦੇ ਹੋ, ਤੁਹਾਡਾ ਸੰਪਰਕ ਕਿੱਦਾਂ ਬਣਿਆ ਇਹਨਾਂ ਨਾਲ?
ਮੈਂ ਖੁਦ
ਜਿਹੜਾ ਵਿਰੋਧ ਹੋ ਰਿਹਾ ਪਾਰਟੀ ਦਾ ਨਾ ਪੰਜਾਬ ਦੇ ਵਿੱਚ, ਇੱਕ ਮੋਰਚਾ ਲੱਗਾ ਸ਼ੰਭੂ ਬਾਰਡਰ, ਕਿਵੇਂ ਦੇਖਦੇ ਹੋ?
ਦੇਖੋ, ਜੇ ਆਪਾਂ ਪਹਿਲਾਂ ਵਿਰੋਧ ਦੀ ਗੱਲ ਕਰ ਲਈਏ, ਵਿਰੋਧ ਤਾਂ ਜਿਹੜੇ ਪਾਰਟੀਆਂ ਦੇ ਬੰਦੇ ਨੇ, ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ ਕਿ ਅੱਜ ਉਹ ਹਰੇ ਰੰਗ ਦਾ ਝੰਡਾ ਚੱਕ ਕੇ ਤੇ ਹਰੇ ਰੰਗ ਦੀ ਪੱਗ ਬੰਨ੍ਹ ਕੇ ਸਾਡਾ ਬੀਜੇਪੀ ਪਾਰਟੀ ਦਾ ਵਿਰੋਧ ਕਰਦੇ ਨੇ ਤੇ ਦੂਜੇ ਦਿਨ ਉਹ ਕਦੇ ਅਕਾਲੀ ਦਲ ਦੀ ਮੀਟਿੰਗ ਕਰਾਉਂਦੇ ਨੇ ਤੇ ਕਦੇ ਆਮ ਆਦਮੀ ਦੀ ਮੀਟਿੰਗ ਕਰਾਉਂਦੇ ਨੇ। ਇਹ ਤੋਂ ਆਪਾਂ ਨੂੰ ਸਾਫ਼ ਨਜ਼ਰ ਆਉਂਦਾ ਹੈ ਕਿ ਵਿਰੋਧ ਕੌਣ ਕਰ ਰਹੇ ਨੇ। ਕਿਸਾਨ ਸਾਡਾ ਕੋਈ ਵਿਰੋਧੀ ਨਹੀਂ ਹੈਗਾ। ਸਿਰਫ ਔਰ ਸਿਰਫ ਜੇ ਵਿਰੋਧ ਕਰ ਰਹੇ ਨੇ ਤਾਂ ਉਹ ਦੂਜੀਆਂ ਪਾਰਟੀਆਂ ਦੇ, ਜਿਵੇਂ ਅਕਾਲੀ ਦਲ ਹੋ ਗਈ, ਆਮ ਆਦਮੀ ਪਾਰਟੀ ਹੋ ਗਈ ਜਾਂ ਹੋਰ ਪਾਰਟੀਆਂ ਨੇ, ਉਹ ਸਾਡਾ ਵਿਰੋਧ ਕਰ ਰਹੀਆਂ ਨੇ।
ਤੇ ਹੁਣ ਚੰਡੀਗੜ੍ਹ ਇੱਕ ਮੀਟਿੰਗ ਰੱਖੀ ਸੀ, ਚੈਲੰਜ ਦਿੱਤਾ ਸੀ ਸੁਨੀਲ ਜਾਖੜ ਨੇ, ਬੀਜੇਪੀ ਦੇ ਪ੍ਰਧਾਨ ਪੰਜਾਬ ਨੇ ਨਾ, ਪ੍ਰਧਾਨ ਨੇ ਬੀਜੇਪੀ ਦੇ ਉਹ, ਤੇ ਉਹਨਾਂ ਨੇ ਜਿਹੜਾ ਚੈਲੰਜ ਦਿੱਤਾ ਸੀਗਾ ਉਹ ਖੁਦ ਨਹੀਂ ਪਹੁੰਚੇ। ਫਿਰ ਉਹ ਚੈਲੰਜ ਦੇ ਕੇ ਉੱਥੇ ਸਾਰੇ ਕਿਸਾਨ ਆਗੂ, ਕਿਸਾਨ ਨੇਤਾ ਨੇ ਜਿਹੜੇ ਸਰਵਨ ਸਿੰਘ ਪੰਧੇਰ ਤੇ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਤੇ ਸੁਰਜੀਤ ਸਿੰਘ ਫੂਲ ਤੇ ਮਨਜੀਤ ਸਿੰਘ ਰਾਏ ਸਾਰੇ ਪਹੁੰਚੇ ਹੋਏ ਸੀ, ਪਰ ਜਾਖੜ ਨਹੀਂ ਪਹੁੰਚੇ, ਕੁਰਸੀਆਂ ਖਾਲੀ ਸੀ।
ਦੇਖੋ, ਮੈਂ ਇੱਕ ਗੱਲ ਨਾ ਬੜੇ ਬੜੇ ਦਾਅਵੇ ਨਾਲ ਕਹਿ ਦਿੰਦਾ ਮੈਂ ਇੱਕ ਗੱਲ ਕਿ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਬਹੁਤ ਹੀ ਸੂਝਵਾਨ ਤੇ ਸਮਝਦਾਰ ਵਿਅਕਤੀ ਨੇ। ਉਹਨਾਂ ਨੂੰ ਪਤਾ ਹੈ ਕਿ ਜਦੋਂ ਕੇਂਦਰ ਦੇ ਵਿੱਚੋਂ, ਚਾਹੇ ਉਹ ਕ੍ਰਿਸ਼ੀ ਮੰਤਰੀ ਸੀ, ਚਾਹੇ ਹੋਰ ਮੰਤਰੀ ਸੀਗੇ, ਆ ਕੇ ਨਾ ਕਿਸਾਨਾਂ ਦੇ ਨਾਲ ਤਾਲਮੇਲ ਕੀਤਾ, ਇਹਨਾਂ ਨੇ ਉਹਨਾਂ ਦੀ ਇੱਕ ਨਹੀਂ ਮੰਨੀ। ਜਾਇਜ਼ ਗੱਲਾਂ ਵੀ ਜੋ ਉਹ ਕਹਿ ਰਹੇ ਸੀ ਕਿ ਵੀ ਤੁਸੀਂ ਆਪਣੀ ਜਾਇਜ਼ ਮੰਗਾਂ ਜਿਹੜੀਆਂ ਉਹ ਮਨਵਾ ਲਓ, ਪਰ ਇਹਨਾਂ ਨੇ ਮੰਨੀ ਨਹੀਂ। ਜਾਖੜ ਸਾਹਿਬ ਨੇ ਕਿਹਾ ਜਦੋਂ ਕੇਂਦਰ ਦੇ ਮੰਤਰੀਆਂ ਤੋਂ ਨਹੀਂ ਉਹ ਆ ਕੇ ਬਿਲਕੁਲ ਉਹ ਕਲੀਅਰ ਹੋ ਰਹੇ, ਜੇ ਮੰਗਾਂ ਮੰਨਦੇ ਵੀ ਆ ਤਾਂ ਉਹ ਹੋਰ ਨਵੀਂ ਆ ਜਿਹੜੀ ਮੰਗ ਆ ਉਹ ਸਾਹਮਣੇ ਪੇਸ਼ ਕਰ ਦਿੰਦੇ ਨੇ। ਇਸ ਕਰਕੇ ਜਾਖੜ ਸਾਹਿਬ ਨੇ ਇਹ ਵਧੀਆ ਸਮਝਿਆ ਕਿ ਆਪਾਂ ਨੂੰ ਉੱਥੇ ਨਾ ਜਾਣ 'ਚ ਆਪਣਾ ਵਧੀਆ ਗੱਲ ਹੈ, ਕਿਉਂਕਿ ਉਹਨਾਂ ਨੇ ਇੱਕ ਤੋਂ ਇੱਕ ਨਵੀਂ ਜਿਹੜੀ ਡਿਮਾਂਡ ਆ ਉਹ ਸਾਹਮਣੇ ਲੈ ਕੇ ਆਉਂਦੇ ਆ।
ਨਹੀਂ, ਗੱਲਬਾਤ ਹੁੰਦੀ ਸਾਹਮਣੋਂ, ਆਹਮੋ ਸਾਹਮਣੇ ਡਿਬੇਟ ਹੁੰਦੀ, ਉਹ ਬਹਿਸ ਰੱਖਣ ਨੂੰ ਕਹਿੰਦੇ, ਖੁੱਲ੍ਹੀ ਬਹਿਸ ਕਹਿੰਦੇ ਸੀਗੇ, ਫਿਰ ਕਿਉਂ ਭੱਜ ਰਹੇ ਸੀ ਉਹ?
ਦੇਖੋ, ਬਹਿਸ ਦੀ ਗੱਲ ਇਹ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਕਿ ਕੇਂਦਰ ਤੋਂ ਮੰਤਰੀ ਆਏ, ਉਹਨਾਂ ਨਾਲ ਬਹਿਸ ਹੀ ਹੋ ਰਹੀ ਸੀ, ਉਹਨਾਂ ਨਾਲ ਤਾਲਮੇਲ ਹੀ ਹੋ ਰਹੇ ਸੀ।
ਕਿਉਂ ਭੱਜੇ ਨੇ?
ਜਦੋਂ ਕੇਂਦਰ ਦੇ ਵੱਡੇ ਵੱਡੇ ਮੰਤਰੀਆਂ ਨਾਲ ਤਾਲਮੇਲ ਨਹੀਂ ਬਣਾ ਸਕੇ ਤਾਂ ਜਾਖੜ ਜੀ ਨਾਲ ਕੀ ਤਾਲਮੇਲ ਬਣਾਉਣਾ ਸੀ? ਜਦੋਂ ਵੀ ਕੋਈ ਡਿਮਾਂਡ ਦੀ ਗੱਲ ਆਉਂਦੀ ਸੀ, ਜੇ ਉਹ ਕਹਿੰਦੇ ਸੀ ਵੀ ਅਸੀਂ ਇਹ ਤੁਹਾਡੀ ਡਿਮਾਂਡ ਪੂਰੀ ਕਰਦੇ ਹਾਂ, ਤਾਂ ਉਹ ਨਵੀਂ ਡਿਮਾਂਡ ਆ ਜਿਹੜੀ ਫਿਰ ਸਾਹਮਣੇ ਰੱਖ ਦਿੰਦੇ ਨੇ।
ਹੁਣ ਪਾਰਟੀ ਦੀ ਕੀ ਪੋਜੀਸ਼ਨ ਦੇਖਦੇ ਹੋ?
ਪਾਰਟੀ ਦੀ ਬਹੁਤ ਅੱਛੀ ਪੋਜੀਸ਼ਨ ਹੈ ਜੀ। ਦੇਖੋ, ਅੱਜ ਵੀ ਤੁਸੀਂ ਤੁਹਾਡੇ ਸਾਹਮਣੇ ਆ ਸਾਰਾ ਕੁਝ। ਤੁਸੀਂ ਇਕੱਠ ਦੇਖਿਆ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ। ਮੈਂ ਗੇਜਾ ਰਾਮ ਵਾਲਮੀਕੀ ਜੀ ਲਈ ਕਹੂੰਗਾ ਕਿ ਉਹਨਾਂ ਦਾ ਜਿਹੜਾ ਆਪਣਾ ਕੈਡਰ ਹੈ, ਉਹ ਸਮਾਜ ਦੇ ਵਿੱਚ ਬਹੁਤ ਉੱਚਾ ਹੈ। ਹਰ ਇੱਕ ਪਿੰਡ ਦੇ ਵਿੱਚ, ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਉਹਨਾਂ ਦੀ ਯੂਨਿਟਾਂ ਬਣੀਆਂ ਹੋਈਆਂ ਨੇ ਸੈਂਟਰਲ ਵਾਲਮੀਕੀ ਸਭਾ ਇੰਡੀਆ ਦੀ, ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੀ ਵੀ ਜਿਹੜੀ ਯੂਨਿਟਾਂ ਬਣੀਆਂ ਹੋਈਆਂ ਨੇ, ਚਾਹੇ ਉਹ ਮੰਡਲਾਂ ਦੀਆਂ ਨੇ, ਚਾਹੇ ਉਹ ਸ਼ਕਤੀ ਕੇਂਦਰ ਨੇ, ਉਹ ਸਾਰੀਆਂ ਹੀ ਜਿਹੜੀਆਂ ਹੁਣ ਗੇਜਾ ਰਾਮ ਜੀ ਦੇ ਮੋਢੇ ਦੇ ਨਾਲ ਮੋਢਾ ਨਾਲ ਲਾ ਕੇ ਖੜੀਆਂ ਨੇ। ਤੇ ਜਿੰਨੀ ਵੀ ਸਾਡੇ ਐਸਸੀ ਭਾਈਚਾਰੇ ਦੀਆਂ ਜਥੇਬੰਦੀਆਂ ਨੇ, ਉਹਨਾਂ ਨੇ ਵੀ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ ਨੂੰ ਜਿਹੜਾ ਸਮਰਥਨ ਆ ਉਹ ਦੇ ਦਿੱਤਾ ਹੈ।
ਕੀ ਲੱਗਦਾ, ਜਦੋਂ ਪਿਛਲੀ ਵਾਰੀ ਐਮਪੀ ਬਣੇ ਸੀ ਡਾਕਟਰ ਅਮਰ ਸਿੰਘ ਕਾਂਗਰਸ ਤੋਂ, ਤੇ ਉਹ 5 ਸਾਲ ਪਿੰਡਾਂ ਵਿੱਚ ਨਹੀਂ ਦਿਖੇ, ਕਿਤੇ ਵੀ ਦਿਖੇ ਨਹੀਂ ਹੈਗੇ। ਕੀ ਲੱਗਦਾ, ਲੋਕਾਂ ਵਿੱਚ ਵਿਚਰਨਗੇ, ਪਿੰਡ ਪਿੰਡ ਆਉਣਗੇ ਇਹ?
ਦੇਖੋ, ਲੋਕਾਂ ਨੇ ਉਹਨਾਂ ਨੂੰ ਪਿੰਡਾਂ 'ਚ ਵੜਨ ਹੀ ਨਹੀਂ ਦੇਣਾ, ਕਿਉਂਕਿ ਜਦੋਂ ਪਿਛਲੇ 5 ਸਾਲਾਂ ਦੇ ਵਿੱਚ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਕਿ ਉਹ ਆ ਕੇ ਪਿੰਡਾਂ ਦਾ ਮੂੰਹ ਨਹੀਂ ਦਿਖਾਇਆ ਉਹਨਾਂ ਨੇ। ਸੋ ਗੇਜਾ ਰਾਮ ਜੀ ਤਾਂ ਉਹ ਵਿਅਕਤੀ ਨੇ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਤੇ ਹਰ ਇੱਕ ਦੇ ਜੇ ਕਿਤੇ ਗਰੀਬ ਨਾਲ ਧੱਕਾ ਹੁੰਦਾ, ਸਭ ਤੋਂ ਪਹਿਲਾਂ ਅੱਗੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ।
ਤੇ ਜਿਹੜੇ ਹਿਸਾਬ ਨਾਲ ਪੰਜਾਬ 'ਚ ਵਿਰੋਧ ਹੋ ਰਿਹਾ, ਲੱਗਦਾ ਵੀ ਖਾਤਾ ਖੋਲ੍ਹ ਪਊ ਬੀਜੇਪੀ ਪੰਜਾਬ 'ਚ?
ਬੀਜੇਪੀ ਪੰਜਾਬ ਦੇ ਵਿੱਚ ਖਾਤਾ ਨਹੀਂ, ਬਹੁਤ ਸੀਟਾਂ ਆਣੀਆਂ ਨੇ ਬੀਜੇਪੀ ਦੀਆਂ। ਬੜੀ ਅੱਛੀ ਪੋਜੀਸ਼ਨ ਹੈ। ਕੱਲ ਮਹਾਰਾਣੀ ਸਾਹਿਬ ਦਾ ਪੇਪਰ ਭਰਨ ਦਾ ਸਮਾਂ ਸੀਗਾ, ਉੱਥੇ ਵੀ ਮੈਂ ਮੌਜੂਦ ਸੀ। ਮਹਾਰਾਣੀ ਸਾਹਿਬ ਦੇ ਵੀ ਬਹੁਤ ਅੱਛਾ ਜਿਹੜਾ ਸੀਗਾ ਸਿਸਟਮ ਚੱਲ ਰਿਹਾ ਸੀ। ਅੱਜ ਗੇਜਾ ਰਾਮ ਜੀ ਦਾ ਵੀ ਤੁਸੀਂ ਦੇਖ ਲਿਆ। ਪੰਜਾਬ ਦੇ ਵਿੱਚ ਭਾਜਪਾ ਦਾ ਜਿਹੜਾ ਪੈਰ ਆ ਉਹ ਬਹੁਤ ਮਜ਼ਬੂਤ ਹੋ ਰਹੇ ਨੇ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਸਾਡੀ ਕਿਸੇ ਨਾਲ ਕੋਈ ਟੱਕਰ ਨਹੀਂ ਹੈਗੀ। ਅਸੀਂ ਬਹੁਤ ਜ਼ਿਆਦਾ ਵੋਟਾਂ ਦੇ ਨਾਲ ਜਿੱਤ ਰਹੇ ਹਾਂ। ਅੱਜ ਤੁਸੀਂ ਜਿਹੜਾ ਰੋਡ ਸ਼ੋਅ ਆ ਉਹ ਦੇਖ ਲਿਆ ਤੇ ਪੈਲਸ ਦੇ ਵਿੱਚ ਜਿਹੜਾ ਅਸੀਂ ਇਕੱਠ ਰੱਖਿਆ ਹੋਇਆ ਸੀ ਉਹ ਵੀ ਤੁਸੀਂ ਦੇਖ ਲਿਆ। ਅਸੀਂ ਇੱਥੇ ਕਿਸੇ ਨਾਲ ਟੱਕਰ ਨਹੀਂ ਮੰਨਦੇ, ਅਸੀਂ ਬਹੁਤ ਚੰਗੀਆਂ ਵੋਟਾਂ ਦੇ ਨਾਲ ਜਿਹੜਾ ਜਿੱਤ ਹਾਸਲ ਕਰਾਂਗੇ।
ਤੇ ਹੁਣ ਲਾਸਟ ਵਿੱਚ ਇੱਕ ਸਵਾਲ ਪੁੱਛਣਾ ਵੀ ਇੰਡੀਆ ਗਠਬੰਧਨ ਆ, ਜਿਹੜੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇੰਡੀਆ ਗਠਬੰਧਨ ਬਣਿਆ, ਉਹਦੇ ਨਾਲ ਟੱਕਰ ਮੰਨਦੇ ਹੋ?
ਨਹੀਂ, ਸਾਡੀ ਕਿਸੇ ਨਾਲ ਕੋਈ ਟੱਕਰ ਨਹੀਂ, ਮੈਂ ਪਹਿਲਾਂ ਹੀ ਕਿਹਾ।
ਨਹੀਂ, ਫਿਰ ਮਤਲਬ ਘਪਲਾ ਹੋਊਗਾ ਮਸ਼ੀਨਾਂ ਵਿੱਚ ਜੇ ਟੱਕਰ ਹੀ ਨਹੀਂ ਹੈਗੀ?
ਕੋਈ ਘਪਲਾ ਨਹੀਂ।
ਜਿਹੜੇ ਗੱਲਾਂ ਹੋ ਰਹੀਆਂ।
ਪਹਿਲਾਂ ਵੀ ਕੋਈ ਘਪਲਾ ਨਹੀਂ ਹੋਇਆ, ਹੁਣ ਵੀ ਕੋਈ ਘਪਲਾ ਨਹੀਂ ਹੋਇਆ। ਜਦੋਂ ਕੋਈ ਸੱਤਾ ਤੋਂ ਪਰੇ ਲੋਕ ਹਟਾ ਦਿੰਦੇ ਨੇ ਨਾ, ਤਾਂ ਲੋਕਾਂ ਕੋਲ ਗੱਲਾਂ ਰਹਿ ਜਾਂਦੀਆਂ ਨੇ ਹੋਰ ਪਾਰਟੀਆਂ ਕੋਲ ਬੋਲਣ ਦੇ ਲਈ ਕਿ ਮਸ਼ੀਨਾਂ ਦੇ ਵਿੱਚ ਘਪਲਾ ਹੋ ਗਿਆ। ਜੇਕਰ ਕੰਮ ਕੀਤੇ ਹੋਣਗੇ ਤਾਂ ਕੋਈ ਨਾ ਤਾਂ ਕੋਈ ਇਹ ਕਹਿ ਸਕਦਾ ਵੀ ਮਸ਼ੀਨਾਂ 'ਚ ਘਪਲਾ। ਹੁਣ ਤੁਸੀਂ ਨਰਿੰਦਰ ਮੋਦੀ ਜੀ ਦੇ ਕੰਮ ਦੇਖੇ ਹੋਏ ਨੇ, ਸਾਡਾ ਦੇਸ਼ ਕਿੰਨਾ ਪਿੱਛੇ ਸੀਗਾ, ਅੱਜ ਸਾਡਾ ਦੇਸ਼ ਕਿੰਨਾ ਅੱਗੇ ਚਲੇ ਗਿਆ। ਫੋਰਨ ਕੰਟਰੀਆਂ ਤਰਸਦੀਆਂ ਨੇ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਆਪਣੀ ਕੰਟਰੀ ਦੇ ਵਿੱਚ ਬੁਲਾਉਣ ਦੇ ਲਈ। ਸੋ ਇਹ ਚੀਜ਼ਾਂ ਆਪਾਂ ਨੂੰ ਨੌਜਵਾਨਾਂ ਨੂੰ ਅੱਗੇ ਆ ਕੇ ਦੇਖਣਾ ਪਊਗਾ ਕਿ ਸਾਡੇ ਪੰਜਾਬ ਦਾ ਜਿਹੜਾ ਇੱਥੋਂ ਦੀਆਂ ਲੋਕਲ ਪਾਰਟੀਆਂ ਨੇ, ਉਹਨਾਂ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ। ਸਾਡੇ ਪੰਜਾਬ ਨੂੰ ਇੱਕ ਸੋਨੇ ਦੀ ਚਿੜੀ ਮੰਨਿਆ ਜਾਂਦਾ ਸੀ, ਅੱਜ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਵਗ ਰਿਹਾ। ਸਾਡੇ ਪੰਜਾਬ ਨੂੰ ਇਸ ਪੰਜਾਬ ਦੀ ਪਾਰਟੀਆਂ ਨੇ ਕੰਗਾਲ ਕਰਕੇ ਰੱਖਤਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਨੌਜਵਾਨ ਆਗੂਆਂ ਨੂੰ, ਨੌਜਵਾਨ ਸਾਥੀਆਂ ਨੂੰ ਬੇਨਤੀ ਕਰਦਾ ਕਿ ਜੇਕਰ ਆਪਾਂ ਪੰਜਾਬ ਨੂੰ ਬਚਾਉਣਾ ਹੈ, ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਹੜੀ ਆਪਾਂ ਨੂੰ ਪੰਜਾਬ ਦੇ ਵਿੱਚ ਬਣਾਉਣੀ ਪਊਗੀ। ਆਪਾਂ ਸਪਸ਼ਟ ਦੇਖ ਲਓ, ਹਰਿਆਣਾ ਸਾਡੇ ਤੋਂ 10 ਦਹਾਕੇ, 20 ਦਹਾਕੇ ਪਿੱਛੇ ਸੀ, ਅੱਜ ਹਰਿਆਣਾ ਸਾਡੇ ਤੋਂ ਕਿੰਨਾ ਅੱਗੇ ਚਲਾ ਗਿਆ, ਕਿਉਂਕਿ ਉਹ ਸੈਂਟਰ ਦੇ ਨਾਲ ਜਿਹੜਾ ਤਾਲਮੇਲ ਕਰਕੇ ਚੱਲਿਆ। ਸੋ ਮੈਂ ਅਪੀਲ ਕਰਦਾ ਪਹਿਲਾਂ ਤਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਿ ਵੋਟਰਾਂ ਨੂੰ ਕਿ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ ਨੂੰ ਵੋਟ ਪਾ ਕੇ ਆਪਾਂ ਜਿੱਤ ਵੱਲ ਲੈ ਕੇ ਚੱਲੀਏ, ਤਾਂ ਨਰਿੰਦਰ ਮੋਦੀ ਜੀ ਦੀ ਝੋਲੀ ਦੇ ਵਿੱਚ ਆਪਾਂ ਸੀਟ ਜਿੱਤ ਕੇ ਜਿਹੜੀ ਉਹ ਪਾਈਏ। ਤੇ ਦੂਜੀ ਮੈਂ ਬੇਨਤੀ ਕਰਦਾ ਕਿ ਹੁਣ ਸਾਰੀ ਪਾਰਟੀਆਂ ਦਾ ਖਹਿੜਾ ਛੱਡ ਕੇ ਆਪਾਂ ਸਿਰਫ ਔਰ ਸਿਰਫ ਇੱਕ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਤੇ ਮੋਹਰ ਲਾਈਏ ਅਤੇ ਆਪਾਂ ਜੋ ਸੈਂਟਰ ਦੇ ਵਿੱਚ ਸਰਕਾਰ ਬਣ ਰਹੀ ਉਹਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਈਏ।
ਤੁਸੀਂ ਕਹਿੰਦੇ ਵੀ ਮੋਦੀ ਦੀ ਸਰਕਾਰ ਬਹੁਤ ਵਧੀਆ, ਸਾਰੇ ਖੁਸ਼ ਨੇ ਨਾ ਵੀ, ਫਿਰ ਕਿਸਾਨ ਕਿਉਂ ਦੁਖੀ ਨੇ?
ਦੇਖੋ ਜੀ, ਕਿਸਾਨ ਤੁਸੀਂ ਆਪ ਸਮਝਦਾਰ ਹੋ। ਪਹਿਲਾਂ 34 ਜਥੇਬੰਦੀਆਂ ਨੇ ਜਿਹੜਾ ਸੰਘਰਸ਼ ਆ ਉਹ ਚਾਲੂ ਕੀਤਾ ਸੀ। ਜਦੋਂ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਕਾਨੂੰਨ ਸੀਗੇ ਉਹ ਵਾਪਸ ਲੈ ਲਏ ਸੀਗੇ, ਉਹ ਤੋਂ ਬਾਅਦ ਜਿਹੜੀਆਂ ਦੋ ਪੇਡ ਜਥੇਬੰਦੀਆਂ ਨੇ ਉਹਨਾਂ ਨੇ ਜਾ ਕੇ ਉੱਥੇ ਧਰਨਾ ਲਾ ਲਿਆ। ਹੋਰ 34 ਦੀ 34 ਜਥੇਬੰਦੀਆਂ ਸਾਰੀਆਂ ਚੁੱਪ ਬੈਠੀਆਂ ਨੇ, ਕਿਉਂ? ਇਹ ਆਪਾਂ ਨੂੰ ਸੋਚਣਾ ਪਊਗਾ ਜਾਂ ਸਾਨੂੰ ਸੋਚਣਾ ਪਊਗਾ। ਜਿਹੜੀ ਅੱਗੇ ਅੱਗੇ ਅਸੀਂ ਆਪਣਾ ਭਵਿੱਖ ਬਣਾਉਣਾ, ਉਹਦੇ ਲਈ ਸਾਨੂੰ ਸੋਚਣਾ ਪਊਗਾ। ਸਾਡਾ ਹਰ ਨੌਜਵਾਨ ਬਾਹਰ ਨੂੰ ਭੱਜ ਰਿਹਾ। ਜੇ ਸਾਡੇ ਪੰਜਾਬ ਦੇ ਵਿੱਚ ਸਰਕਾਰ ਵਧੀਆ ਆਊਗੀ, ਇੰਡਸਟਰੀਜ਼ ਆਊਗੀ, ਸਾਰਾ ਕੁਝ ਆਊਗਾ, ਤੇ ਸਾਡੇ ਨੌਜਵਾਨ ਬਾਹਰ ਭੱਜਣ ਦੀ ਲੋੜ ਨਹੀਂ ਹੈਗੀ। ਉੱਥੇ ਵੀ ਸਾਡੇ ਨੌਜਵਾਨ ਜਿਹੜੇ ਲੇਬਰ ਦੇ ਵਿੱਚ ਕੰਮ ਕਰ ਰਹੇ ਨੇ, ਅੱਜ ਕੈਨੇਡਾ ਦੇ ਵਿੱਚ ਹਰ ਨਿੱਤ ਨਵੀਂ ਮੌਤ ਹੁੰਦੀ ਹੈ ਸਾਡੇ ਨੌਜਵਾਨ ਦੀ। ਜੇ ਸਾਡੇ ਇੱਥੇ ਲੋਕਲ ਬੈਠੇ ਹੋਣਗੇ, ਜੇ ਕੋਈ ਦੁੱਖ ਤਕਲੀਫ ਆ ਉਹਨੂੰ ਅਸੀਂ ਦੇਖ ਸਕਦੇ ਹਾਂ। ਤੇ ਜੇ ਇੱਥੇ ਇੰਡਸਟਰੀਜ਼ ਆਊਗੀ, ਸਾਰਾ ਕੁਝ ਆਊਗਾ, ਸਿਰਫ ਔਰ ਸਿਰਫ ਜੇ ਉਹ ਕਰ ਸਕਦੀ ਹੈ ਤਾਂ ਸਿਰਫ ਕੇਂਦਰ ਦੀ ਸਰਕਾਰ ਕਰ ਸਕਦੀ ਆ। ਅਦਰਵਾਈਜ਼ ਇੱਥੇ ਅਸੀਂ ਸਾਰੀਆਂ ਸਰਕਾਰਾਂ ਦੇਖ ਲਈਆਂ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦੇਖ ਲਈ, ਤੁਹਾਡੇ ਸਾਹਮਣੇ ਆ। ਲੋਕਾਂ ਨੂੰ ਜੁਮਲੇ ਬਾਜ਼ਾਂ ਦੀ ਸਰਕਾਰ ਲੋਕਾਂ ਨੇ ਬਣਾਤੀ, ਨੌਜਵਾਨਾਂ ਨੂੰ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਕੇ ਉਹਨਾਂ ਨੇ ਗੁੰਮਰਾਹ ਕੀਤਾ ਤੇ ਸਾਡੇ ਐਸਸੀ ਭਾਈਚਾਰੇ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲਾ ਕੇ ਉਹਨਾਂ ਨੇ ਗੁੰਮਰਾਹ ਕੀਤਾ। ਅੱਜ ਤੁਸੀਂ ਦੇਖ ਲਓ, ਸਾਡਾ ਜਿਹੜਾ ਐਸਸੀ ਐਸਟੀ ਕਮਿਸ਼ਨ ਸੀਗਾ ਪੰਜਾਬ, ਜਿਹਦਾ ਚੰਡੀਗੜ੍ਹ ਆਫਿਸ ਆ, ਉਹਦੇ ਵਿੱਚ ਸਾਡੇ ਮੈਂਬਰਾਂ ਦੀ ਗਿਣਤੀ ਘਟਾਤੀ। ਅੱਜ ਤੱਕ ਸਾਡਾ ਉੱਥੇ ਚੇਅਰਮੈਨ ਨਹੀਂ ਲਾਇਆ ਗਿਆ। ਸਾਡੇ ਐਸਸੀ ਲੋਕਾਂ ਨੂੰ ਕਿੱਥੋਂ ਇਨਸਾਫ ਮਿਲ ਜੂਗਾ? ਮੈਂ ਆਪਣੇ ਸਾਰੇ ਵਾਲਮੀਕੀ ਰਵਿਦਾਸ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਜੇਕਰ ਕੋਈ ਵੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਤੁਹਾਡੇ ਕੋਲ ਵੋਟ ਮੰਗਣ ਆਂਦਾ, ਉਹਨਾਂ ਨੂੰ ਇਹ ਸਵਾਲ ਕੀਤੇ ਜਾਣ ਤੇ ਉਹਨਾਂ ਨੂੰ ਪੁੱਠੇ ਪੈਰੀ ਮੋੜਿਆ ਜਾਵੇ।
ਇੱਕ ਮੇਰਾ ਸਵਾਲ ਹੋਰ ਹੈ, ਇਹਨਾਂ ਨੇ ਵੀ ਗੱਲ ਕੀਤੀ ਸੀ ਕਿ ਕੇਜਰੀਵਾਲ ਦਾ ਬਿਆਨ ਆਉਂਦਾ, ਕਹਿੰਦੇ 75 ਸਾਲ ਤੱਕ ਪ੍ਰਧਾਨ ਮੰਤਰੀ ਰਹੂਗਾ ਨਰਿੰਦਰ ਮੋਦੀ, ਉਸ ਤੋਂ ਬਾਅਦ ਵੀ ਅਮਿਤ ਸ਼ਾਹ ਨੂੰ ਪ੍ਰਧਾਨ ਮੰਤਰੀ ਲਾਉਣਗੇ ਉਹ। ਸਹੀ ਵੀ ਜੇ ਉਹ ਸੰਵਿਧਾਨ ਨੂੰ ਮੰਨਦੇ ਨੇ ਤਾਂ ਇਹ ਗੱਲ ਸਹੀ ਹੈ?
ਦੇਖੋ, ਇਹ ਹਾਈ ਕਮਾਂਡ ਦਾ ਕੰਮ ਹੈ, ਇਹ ਸਾਨੂੰ ਉਹਨਾਂ ਤੇ ਛੱਡਣਾ ਪਊਗਾ। ਜੋ ਪਾਰਟੀ ਦਾ ਸੰਵਿਧਾਨ ਆ ਉਹਦੇ ਤਹਿਤ ਜੋ ਕੁਝ ਹੋਊਗਾ ਪ੍ਰਧਾਨ ਮੰਤਰੀ ਸਾਹਿਬ ਮੰਨਣਗੇ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ।
ਉਹ ਕਹਿੰਦੇ ਅਮਿਤ ਸ਼ਾਹ ਨੂੰ ਲਾਉਣਗੇ ਪ੍ਰਧਾਨ ਮੰਤਰੀ।
ਜਿਹਨੂੰ ਵੀ ਲਾਣ, ਐਵਰੀਥਿੰਗ, ਜਿਹਨੂੰ ਵੀ ਲਾਣ ਪ੍ਰਧਾਨ ਮੰਤਰੀ, ਉਹ ਹਾਈ ਕਮਾਂਡ ਦਾ ਕੰਮ ਹੈ, ਸਾਡਾ ਕੰਮ ਨਹੀਂ। ਸਾਡਾ ਕੰਮ ਹੈ ਭਾਰਤ ਦੀ ਸਰਕਾਰ ਬਣਾਉਣਾ। ਤੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਅਸੀਂ ਖੁਦ ਵੀ, ਮੈਂ ਪਿਛਲੇ 3 ਮਹੀਨੇ ਤੋਂ ਤੁਰਿਆ ਹੋਇਆ, ਮੈਂ ਰਾਤ ਨੂੰ ਘਰੇ 12-12 ਵਜੇ ਤੱਕ ਵੜਦਾ, ਸਿਰਫ ਭਾਰਤ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ।
ਤੇ ਫਿਰ ਕੇਜਰੀਵਾਲ ਹੁਣ ਬਾਹਰ ਆ ਗਿਆ, ਕਿਵੇਂ ਦੇਖਦੇ ਹੋ ਵੀ ਸਹੀ ਸੀ ਜਾਂ ਗਲਤ ਆ ਉਹ?
ਕੇਜਰੀਵਾਲ ਬਾਹਰ ਨਹੀਂ ਆਇਆ, ਉਹਨੂੰ ਥੋੜੇ ਸਮੇਂ ਲਈ ਮੋਹਲਤ ਦਿੱਤੀ ਗਈ ਆ। ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ, ਉਹਨੂੰ 1 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਔਰ 2 ਤਰੀਕ ਨੂੰ ਉਹਨੂੰ ਕਿਹਾ ਗਿਆ ਚੈਲੰਜ ਕਰਕੇ ਕਿ ਤੈਨੂੰ 2 ਤਰੀਕ ਨੂੰ ਆਪਣੇ ਆਪ ਪੇਸ਼ ਹੋਣਾ ਪਏਗਾ, ਜੇਕਰ ਤੂੰ ਪੇਸ਼ ਨਾ ਹੋਇਆ ਤਾਂ ਫਿਰ ਤੇਰੇ ਨਾਲ ਦੂਏ ਤਰੀਕੇ ਨਾਲ ਪੇਸ਼ ਆਇਆ ਜਾਊਗਾ।
ਠੀਕ ਹੈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਪੂਰੇ ਫਤਿਹਗੜ੍ਹ ਸਾਹਿਬ ਦੇ ਵਾਸੀਆਂ ਨੂੰ ਵੀ ਜਿਹੜੇ ਸਾਡੇ ਲੋਕ ਸਭਾ ਦੇ ਆਪਣੇ ਇੰਚਾਰਜ ਨੇ ਸ਼੍ਰੀ ਗੇਜਾ ਰਾਮ ਜੀ, ਜਿਨ੍ਹਾਂ ਨੇ ਆਪਣੇ ਮੋਦੀ ਜੀ ਨੇ ਸਾਡੀ ਝੋਲੀ 'ਚ ਪਾਏ ਨੇ ਕੈਂਡੀਡੇਟ। ਪੂਰੇ ਫਤਿਹਗੜ੍ਹ ਸਾਹਿਬ ਨੂੰ ਇਹੀ ਮੇਰੀ ਅਪੀਲ ਹੈ ਕਿ ਇੱਕ ਇੱਕ ਵੋਟ ਪਹਿਲੀ ਤਰੀਕ, 1 ਤਰੀਕ ਨੂੰ, 1 ਜੂਨ ਨੂੰ ਕਮਲ ਦਾ ਫੁੱਲ ਦਾ ਬਟਨ ਦਬਾ ਕੇ ਉਹਨਾਂ ਦੀ ਝੋਲੀ 'ਚ ਪਾਏ, ਤਾਂ ਕਿ ਅਸੀਂ ਕੇਂਦਰ ਵਿੱਚ ਆਪਣਾ ਜੋ ਵੀ ਹੈਗਾ ਇੱਥੋਂ ਦਾ ਹਲਕੇ ਦਾ ਵਿਕਾਸ ਕਰਾ ਸਕੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਦੇਖ ਰਹੇ ਸੀ, ਅਸੀਂ ਗੱਲਬਾਤ ਕੀਤੀ ਹੈ ਤੇ ਅੱਜ ਗੇਜਾ ਰਾਮ ਬੀਜੇਪੀ ਵੱਲੋਂ ਉਮੀਦਵਾਰ ਨੇ ਤੇ ਉਹ ਆਪਣੇ ਨੋਮੀਨੇਸ਼ਨ ਭਰ ਰਹੇ ਨੇ ਫਤਿਹਗੜ੍ਹ ਸਾਹਿਬ ਤੋਂ ਐਮਪੀ ਦੀ ਉਮੀਦਵਾਰ ਲਈ। ਤੇ ਇਹ ਕਹਿੰਦੇ ਨੇ, ਗੱਲਬਾਤ ਕੀਤੀ ਆਪਾਂ ਨੇ ਵੀ 13-13 ਸੀਟਾਂ ਬੀਜੇਪੀ ਲੈ ਕੇ ਜਾਊਗੀ। ਮੈਂ ਮਨਿੰਦਰ ਸਿੰਘ, ਮੇਰਾ ਕੈਮਰਾਮੈਨ ਲਾਡਪੁਰੀਆ, ਧੰਨਵਾਦ।